ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਐਸਐਸ ਨਿਊਜ਼ ਪੰਜਾਬ ਸਹੀ ਖਬਰ ਦੇਣ ਵਾਲਾ YouTube ਚੈਨਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕਾਦਿਆ ਫੇਰੀ ਸੋਲਾ ਨੂੰ ਕਾਦਿਆ ਲੋਕ ਸਭਾ ਹਲਕਾ ਗੁਰਦਾਸਪੁਰ ਅਦੀਮ ਪੈਂਦੇ ਵਿਧਾਨ ਸਭਾ ਹਲਕਾ ਕਾਦਿਆ ਅੰਦਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ 16 ਮਈ ਨੂੰ ਇੱਕ ਚੋਣ ਰੈਲੀ ਨੂੰ ਜਿਹੜਾ ਜਨਤਕ ਰੈਲੀ ਤੁਸੀਂ ਕਹਿ ਲਓ ਉਹ ਸਾਡੇ ਆ ਸਵੇਰੇ 10 ਵਜੇ ਔਰ ਉਸ ਤੋਂ ਬਾਅਦ ਸ਼ਾਮ ਦਾ ਪ੍ਰੋਗਰਾਮ ਜਿਹੜਾ ਰੋਡ ਸ਼ੋਅ ਦਾ ਉਹ ਅੰਮ੍ਰਿਤਸਰ ਸਾਹਿਬ ਸੋ ਅਸੀਂ ਅੱਜ ਵਰਕਰ ਵੀ ਸਾਰੇ ਆਪਣੇ ਇਸੇ ਲਈ ਬੁਲਾਏ ਆ ਕਿ ਸਾਰਿਆਂ ਨੂੰ ਅਸੀਂ ਲਾਮਬੰਦ ਕਰਦੀਏ ਸਾਰਿਆਂ ਕੱਲ ਮੈਂ ਇੱਕ ਚੱਕਰ ਵੀ ਮਾਰ ਕੇ ਗਿਆ ਸੀ ITI ਦਾ ਸਾਰਾ ਦੇਖ ਕੇ ਕਟੀਆਂ ਵਾਂ ਕਮੇਟੀਆਂ ਬਣਾ ਦਿੱਤੀਆਂ ਸਾਰਾ ਪ੍ਰਬੰਧ ਜਿਹੜਾ ਵਾ ਜਿਹੜਾ ਉਹ ਹੋ ਰਿਹਾ ਵਾ ਸਾਰੀ ਪਲੈਨਿੰਗ ਜਿਹੜੀ ਆ ਉਹ ਹੋ ਗਈ ਆ ਔਰ ਵੱਡਾ ਇਕੱਠ ਜਿਹੜਾ ਵਾ ਜਨਤਕ ਇਕੱਠ ਇੱਥੇ ਕਾਦੀਆਂ ਦੀ ਧਰਤੀ ਤੇ ਇੱਕ ਇਤਿਹਾਸਕ ਹੋਣ ਜਾ ਰਿਹਾ ਸੋ ਇਸੇ ਲਈ ਤੁਹਾਨੂੰ ਸਾਰਿਆਂ ਨੂੰ ਅ ਅੱਜ ਪਰਸਤੇ ਰਾਈ ਮੈਂ ਗੱਲ ਜਿਹੜੀ ਆ ਉਹ ਗੱਲ ਕਰਨਾ ਚਾਹੁੰਦਾ ਕਿ ਸਾਰੇ ਵੱਡੀ ਗਿਣਤੀ ਚ ਜਿੰਨਾ ਤੱਕ ਵੀ ਮੇਰੀ ਗੱਲ ਪਹੁੰਚ ਰਹੀ ਆ ਸਾਰੇ ਹੀ ਵੱਡੀ ਗਿਣਤੀ ਚ ਪਹੁੰਚੀ ਹੈ ਕਿਉਂਕਿ ਮਾਨਯੋਗ ਜਿਹੜਾ ਸਾਡਾ ਮੇਨ ਮਕਸਦ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਪਰਸੋਂ 16 ਮਈ ਵਾਲੇ ਦਿਨ ਸਵੇਰੇ 10 ਵਜੇ ਕਾਦੀਆਂ ਦੀ ਇਸ ਇਤਿਹਾਸਕ ਧਰਤੀ ਤੇ ਪਹੁੰਚ ਰਹੇ ਨੇ ਔਰ ਕਾਦੀਆਂ ਆਈਟੀਆਈ ਦੀ ਜਿਹੜੀ ਗਰਾਊਂਡ ਆ ਉੱਥੇ ਉਹ ਜਨਤਕ ਸਭਾ ਜਿਹੜੀ ਆ ਉਹਨੂੰ ਸੰਬੋਧਨ ਕਰਨਗੇ ਔਰ ਅੱਜ ਮੈਂ মিডিਆ ਦੇ ਰਾਹੀਂ ਸਾਰਿਆਂ ਨੂੰ ਆਪਣੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਖਾਸ ਕਰਕੇ ਕਾਬੀਆਂ ਹਲਕੇ ਦੇ ਔਰ ਜ਼ਿਲ੍ਹੇ ਗਰਦਾਸਪੁਰ ਦੇ ਉਹਨਾਂ ਨੂੰ ਪਰਜੋਰ ਅਪੀਲ ਵੀ ਕਰਦਾ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਮਾਨ ਸਾਹਿਬ ਸਾਡੇ ਇਲਾਕੇ ਚ ਆਉਣ ਔਰ ਇਲਾਕਾ ਨਿਵਾਸੀਆਂ ਦੇ ਰੂਬਰੂ ਹੋਣ ਸੋ ਉਹ ਜਿਹੜੀਆਂ ਸਾਡੇ ਇੰਤਜ਼ਾਰ ਦੀਆਂ ਘੜੀਆਂ ਸੀ ਉਹ ਖਤਮ ਹੋਈਆਂ ਨੇ ਔਰ ਪਰਸੋਂ ਮਾਨ ਸਾਹਿਬ ਆ ਰਹੇ ਆ ਸੋ ਮੈਂ ਸਾਰਿਆਂ ਨੂੰ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਔਰ ਸਾਰੇ মিডিਆ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਸ ਦਿਨ ਉੱਥੇ ਪਹੁੰਚਣ ਔਰ ਮਾਨ ਸਾਹਿਬ ਦੇ ਅਸੀਂ ਜਿਹੜੇ ਆ ਵਿਚਾਰ ਸੁਣੀਏ ਔਰ ਸਾਰੀ ਗੱਲ ਜਿਹੜੀ ਉਹ ਲੈ ਕੇ ਜਾਈਏ। ਨੰਬਰੇ ਸਮੇਂ ਬਾਅਦ ਇਹ ਕਿਹਾ ਕਿ ਆ ਰਹੇ ਨੇ ਕੋਈ ਤਸਨਾ ਹੋਇਆ ਤੁਹਾਨੂੰ ਸੀਐਮ ਸਾਹਿਬ ਨੂੰ ਅਸੀਂ ਅਸੀਂ ਹਲਕੇ ਵਾਈਜ਼ ਗਰੰਟੀਆਂ ਦੀ ਲਿਸਟ ਬਣਾਈ ਆ ਉਹ ਮੈਂ ਹੁਣ ਡਿਸਕਲੋਜ਼ ਨਹੀਂ ਕਰਾਂਗਾ ਉਸ ਦਿਨ ਰੈਲੀ ਵਾਲੇ ਦੇਣੀ ਤੁਹਾਨੂੰ ਜਿਹੜੇ 4-5 ਪੁਆਇੰਟ ਆ ਖਾਸ ਕਰਕੇ ਸਾਡੇ ਕਾਦੀਆਂ ਹਲਕੇ ਦੇ ਨਾਲ ਸੰਬੰਧਤ ਹਲਕੇ ਦੀਆਂ ਅਸੀਂ ਗਰੰਟੀਆਂ ਉਸ ਦਿਨ ਦੇਾਂਗੇ ਮਾਨ ਸਾਹਿਬ ਦੇ ਕੇ ਜਾਣਗੇ ਔਰ ਉਹ ਗਰੰਟੀਆਂ ਇਹਨਾਂ 50 ਸਾਲਾਂ ਦੇ ਵਿੱਚ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ ਕਾਫੀ ਵੱਡੇ ਐਲਾਨ ਜਿਹੜੇ ਉਸ ਦਿਨ ਹੋਣਗੇ ਬਹੁਤ ਅੱਛਾ ਬਹੁਤ ਅੱਛਾ ਰਿਸਪੌਂਸ ਚੱਲ ਰਿਹਾ ਜਿਸ ਤਰ੍ਹਾਂ ਤੁਸੀਂ ਦੇਖੋ ਕਿ ਬੜੀਆਂ-ਬੜੀਆਂ-ਬੜੀਆਂ ਜੁਆਇਨਿੰਗ ਦਾ ਕੱਲ ਹੀ ਸ਼੍ਰੀ ਸ਼ਵਰਨ ਸਲਾਰੀਆ ਜੀ ਜਿਹੜੇ ਭਾਜਪਾ ਦੇ ਕਾਫੀ ਵੱਡੇ ਲੀਡਰ ਸੀ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਸੀ ਉਹ ਆਮ ਆਦਮੀ ਪਾਰਟੀ 'ਚ ਆ ਗਏ ਉਸ ਤੋਂ ਪਹਿਲਾਂ ਵੀ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ ਮਾਨ ਸਾਹਿਬ ਨੇ ਕਾਫੀ ਵੱਡੀ ਗਿਣਤੀ 'ਚ ਜੁਆਇਨਿੰਗ ਹੋਦਣ 100 150 ਚੰਗਾ ਪੜਾ ਜਿਹੜਾ ਨਾਮਵਰ ਬੰਦਾ ਸਾਡੀ ਲੋਕ ਸਭਾ ਗਰਦਾਸਪੁਰ 'ਚੋਂ ਜੁਆਇਨ ਕੀਤਾ ਸ਼ੈਰੀ ਕਲਸੀ ਜੀ ਔਰ ਮੈਂ ਮਾਨ ਸਾਹਿਬ ਦੀ ਹਾਜ਼ਰੀ 'ਚ ਅਸੀਂ ਜੁਆਇਨਿੰਗ ਕਰਵਾਈਆਂ ਔਰ ਹੁਣ ਵੀ ਮੈਂ ਹਲਕੇ 'ਚ ਵੀ ਜਦੋਂ ਜਾ ਰਿਹਾ ਵਾਂ ਰੋਜ਼ ਹੀ ਸੈਂਕੜਿਆਂ ਦੀ ਗਿਣਤੀ 'ਚ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਿਹਾ ਔਰ ਦਿਨ ਬਦ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਕੈਂਪੇਨ ਆ ਉਹ ਬੈਟਰ ਹੁੰਦੀ ਜਾ ਰਹੀ ਆ ਔਰ ਇਸ ਤਰ੍ਹਾਂ ਲੱਗ ਰਿਹਾ ਕਿ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੋਕ ਸਭਾ ਗਰਦਾਸਪੁਰ ਤੋਂ ਉਹ ਚੰਗੀ ਲੀਡ ਨਾਲ ਇਥੋਂ ਜਿੱਤ ਪ੍ਰਾਪਤ ਕਰਨ ਦੀ ਸੀਟਾਂ ਤੇ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ 13 0 ਦਾ ਮੈਨੂੰ ਤਾਂ ਇਹੀ ਲੱਗ ਰਿਹਾ ਕਿ ਉਹ 13 0 ਦਾ ਨਾਰਾ ਜਿਹੜਾ ਵਾ ਉਹ ਪੂਰਾ ਹੋਏਗਾ ਔਰ ਇੱਕ ਤਰਫੀ ਮੁਕਾਬਲਾ ਜਿਹੜਾ ਵਾ ਔਨ ਵਾਲੇ ਦਿਨਾਂ ਚ ਪੰਜਾਬ ਚ ਦੇਖਣ ਨੂੰ ਮਿਲੇਗਾ ਥੱਲੀ ਸਪੈਸਿਫਿਕ ਤਾਂ ਵਾ ਕਿਉਂਕਿ ਕਾਦੀਆਂ ਦੀ ਧਰਤੀ ਤੇ ਹੋ ਰਹੀ ਹੈ ਸੋ ਇਹਦਾ ਇੰਪੈਕਟ ਜਿਹੜਾ ਵਾ ਬਹੁਤ ਵੱਡਾ ਹੋਊਗਾ ਔਰ ਸਾਡੇ ਇਲਾਕੇ ਚ ਵੀ ਇਹਦੇ ਨਾਲ ਮਾਨ ਸਾਹਿਬ ਦੇ ਆਉਣ ਦੇ ਨਾਲ ਬਹੁਤ